ਤੂੰ ਹੀ ਬੋਲ। ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi channel on ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਤੇ ਲਓ, ਅੱਜ ਤੁਹਾਨੂੰ ਮੈਂ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਈ ਹਾਂ। ਤੇ ਇਹ ਇੱਕ ਪਤੀ ਪਤਨੀ ਦੀ ਗੱਲਬਾਤ ਹੈ, ਥੋੜ੍ਹੀ ਜਿਹੀ ਨੋਕ ਝੋਕ ਵੀ ਹੈ ਵਿੱਚ ਹੈ, ਤੇ ਬਹੁਤ ਹੀ ਪਿਆਰਾ ਗੀਤ ਹੈ ਤੇ ਬਹੁਤ ਸੋਹਣਾ ਗੀਤ ਹੈ। ਤੁਹਾਨੂੰ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਤੇ ਇਸ ਤੋਂ ਬਾਅਦ ਮੈਂ ਜਿਹੜਾ ਨੁਕਤਾ ਪਾਉਂਗੀ, ਉਹ ਜਿਵੇਂ ਪੇਟ ਫੁੱਲਣਾ ਤੇ ਗੈਸ ਬਣਨੀ ਹੈ ਨਾ। ਅੱਜ ਇੱਕ ਭੈਣ ਨੇ ਮੈਨੂੰ ਮੋਗੇ ਤੋਂ ਫੋਨ ਕਰਿਆ, ਕਹਿੰਦੇ ਜੀ ਕੱਲ੍ਹ ਨੂੰ ਇਹ ਨੁਕਤਾ ਜ਼ਰੂਰ ਪਾ ਦਿਓ। ਮੈਂ ਪਹਿਲਾਂ ਹੀ ਪਾਇਆ ਹੋਇਆ ਤੇ ਉਹ ਨੁਕਤਾ ਪਾਉਂਗੀ। ਆਪਣੀ ਕਾਪੀ ਪੈਨਸਲ ਲੈ ਕੇ ਬੈਠ ਜਿਓ। ਤੇ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਸ਼ੇਅਰ ਕਰਦੇ ਰਿਹਾ ਕਰੋ। ਜਿਹੜੇ ਤੁਸੀਂ ਨੁਕਤੇ ਭੈਣਾਂ ਕਹਿੰਦੇ ਅਸੀਂ ਵਰਤਦੇ, ਅਸੀਂ ਠੀਕ ਹੁੰਦੇ ਹਾਂ, ਉਹ ਜ਼ਰੂਰ ਕਮੈਂਟਾਂ 'ਚ ਲਿਖ ਦਿਆ ਕਰੋ ਤਾਂ ਕਿ ਹੋਰ ਲੋਕਾਂ ਦਾ ਵੀ ਭਲਾ ਹੋਵੇ ਤੇ ਲੋਕ ਦੇਖਣ। ਮੈਂ ਵੀ ਅਰਦਾਸ ਕਰਦੀ ਰਹਿੰਦੀ ਹਾਂ ਵੀ ਤੁਸੀਂ ਸਾਰੇ ਤੰਦਰੁਸਤ ਰਹੋ ਤੇ ਨਾਲੇ ਤਾਂ ਮਨੋਰੰਜਨ ਹੁੰਦਾ ਰਹੇ, ਨਾਲੇ ਸਿਹਤ ਸੰਬੰਧੀ ਤੁਸੀਂ ਸਾਰੇ ਜਿਹੜੇ ਮੈਂ ਨੁਕਤੇ ਪਾਉਂਦੀ ਹਾਂ, ਪਰਮਾਤਮਾ ਕਰੇ ਤੁਸੀਂ ਰਾਜੀ ਖੁਸ਼ੀ ਰਹੋ। ਤੇ ਲਓ ਸੁਣੋ ਫਿਰ ਪਿਆਰਾ ਜਿਹਾ ਲੋਕ ਗੀਤ ਤੇ ਮਾਣੋ ਇਸ ਗੀਤ ਦਾ ਆਨੰਦ। ਖੂਹਾ ਵੀ ਗੇੜਿਆ ਸਿੰਘ ਜੀ, ਪੱਤਣ ਵੀ ਗੇੜਿਆ ਵੇ, ਮਖ ਪੱਤਣ ਵੀ ਪੇੜਿਆ ਵੇ। ਮੇਰੇ ਤਾਂ ਮਾਪਿਆਂ ਤੈਨੂੰ ਨਿੱਜ ਸਹੇੜਿਆ ਵੇ। ਖੂਹਾ ਵੀ ਗੇੜਿਆ ਨਾ ਜੋ ਪੱਤਣ ਵੀ ਪੇੜਿਆ ਨੀ, ਮਖ ਪੱਤਣ ਵੀ ਪੇੜਿਆ ਨੀ। ਤੇਰੇ ਤਾਂ ਮਾਪਿਆਂ ਮੈਨੂੰ ਚੰਦ ਸਹੇੜਿਆ ਨੀ। ਆਉਂਦਾ ਹਨੇਰੇ ਸਿੰਘ ਤੁਰ ਜਾਂਦਾ ਸਵੇਰੇ ਵੇ, ਤੁਰ ਜਾਂਦਾ ਸਵੇਰੇ ਵੇ। ਦੱਸ ਕੇ ਤਾਂ ਜਾਣਾ ਸਿੰਘ ਕੀ ਔਗਣ ਵਿੱਚ ਮੇਰੇ ਵੇ। ਆਉਂਦਾ ਸੀ ਰਾਤੀ ਸਿੰਘ ਜੀ ਸੌਂਦਾ ਸਵਾਤੀ ਵੇ, ਮੈਂ ਕਿਹਾ ਸੌਂਦਾ ਸਵਾਤੀ ਵੇ। ਕਦੇ ਨਾ ਦਸੀ ਸਿੰਘ ਜੀ ਦਿਲ ਦੀ ਉਦਾਸੀ ਵੇ। ਆਉਂਦਾ ਕਵੇਲੇ ਸਿੰਘਾ ਉੱਠ ਜਾਵੇਂ ਮੂੰਹ ਨੇਰੇ ਵੇ, ਉੱਠ ਜਾਵੇਂ ਮੂੰਹ ਨੇਰੇ ਵੇ। ਕਦੇ ਨਾ ਛੇੜੇ ਮੈਂ ਸਿੰਘ ਜੀ ਜ਼ਿੰਦਗੀ ਦੇ ਝੇੜੇ ਵੇ। ਆਉਂਦਾ ਸੀ ਰਾਤੀ ਸਿੰਘਾ ਉੱਠ ਜਾਵੇਂ ਪਰਵਾਤੀ ਵੇ, ਉੱਠ ਜਾਵੇਂ ਪਰਵਾਤੀ ਵੇ। ਤੇਰੇ ਜਿਹਿਆਂ ਝੋਰਿਆਂ ਵਿੱਚ ਸਿੰਘਾ ਉਮਰ ਗਵਾਤੀ ਵੇ। ਆਉਂਦਾ ਸੀ ਛੋਟੀ ਸਿੰਘਾ ਤੁਰ ਜਾਂਦਾ ਪੋ ਫੂਟੀ ਵੇ, ਤੁਰ ਜਾਂਦਾ ਪੋ ਫੂਟੀ ਵੇ। ਤੇਰੀਆਂ ਰਮਜਾ ਸਿੰਘ ਜੀ ਜਾਣੇ ਨਾ ਕਤੜੀ ਵੇ। ਖੂਹਾ ਵੀ ਖੇੜਿਆ ਸਿੰਘ ਜੀ, ਪਤਣ ਵੀ ਪੇੜਿਆ ਵੇ, ਮੈਂ ਕਿਹਾ ਪਤਣ ਵੀ ਪੇੜਿਆ ਵੇ। ਮੇਰੇ ਤਾਂ ਮਾਪਿਆਂ ਤੈਨੂੰ ਨਿੱਜ ਸਹੇੜਿਆ ਵੇ। ਲੋ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਔਰਤ ਨੇ ਕੀ ਇਸ ਗੀਤ ਦੇ ਵਿੱਚ ਪੁੱਛਿਆ ਤੇ ਕੀ ਉਹਨੇ ਦੱਸਿਆ। ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਤੇ ਲਓ ਹੁਣ ਆ ਜਾਓ ਤੰਦਰੁਸਤੀ ਵੱਲ, ਹੈਨਾ।
ਤੇ ਇੱਕ ਭੈਣ ਨੇ ਮੋਗੇ ਤੋਂ ਹੀ ਪੁੱਛਿਆ, ਕਹਿੰਦੀ ਮੈਨੂੰ ਮੇਰੀ ਗੈਸ ਬਣਦੀ ਹੈ, ਮੈਂ ਗੈਸ ਦੇ ਕਈ ਨੁਕਤੇ ਪਾਏ ਨੇ ਤੇ ਅੱਜ ਮੈਂ ਇੱਕ ਨੁਕਤਾ ਪਾਉਣ ਲੱਗੀ ਹਾਂ, ਇਹਨੂੰ ਧਿਆਨ ਨਾਲ ਸੁਣ ਲਿਓ, ਕਾਪੀ ਪੈਨਸਲ ਲੈ ਕੇ ਲਿਖ ਲਿਓ। ਵਾਰ-ਵਾਰ ਮੈਨੂੰ ਪੁੱਛਿਆ ਨਾ ਕਰੋ, ਫਿਰ ਮੈਨੂੰ ਮੈਂ ਫੋਨ ਜ਼ਰੂਰ ਚੱਕਦੀ ਹਾਂ, ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ, ਕਿਉਂਕਿ ਇੰਨੇ ਨੁਕਤੇ ਫਿਰ ਯਾਦ ਨਹੀਂ ਰਹਿੰਦੇ, ਫਿਰ ਮੈਨੂੰ ਡਾਇਰੀਆਂ ਫਰੋਲ ਕੇ ਦੱਸਣਾ ਪੈਂਦਾ ਹੈ ਨਾ। ਤੇ ਧਿਆਨ ਨਾਲ ਤੁਸੀਂ ਲਿਖ ਲਿਆ ਕਰੋ, ਹੈਂ। ਲਓ ਲਿਖੋ, ਮਿਸਰੀ ਤਿੰਨ ਸੌ ਗ੍ਰਾਮ, ਕਿੰਨੀ ਲੈਣੀ ਹੈ? ਤਿੰਨ ਸੌ ਗ੍ਰਾਮ। ਕਾਲੀ ਮਿਰਚ ਸੌ ਗ੍ਰਾਮ, ਕਿੰਨੀ ਕਾਲੀ ਮਿਰਚ? ਸੌ ਗ੍ਰਾਮ। ਸੌਂਫ ਦੋ ਸੌ ਗ੍ਰਾਮ। ਤੇ ਤੁਸੀਂ ਸੌਂਫ ਨੂੰ ਹਲਕਾ ਜਿਹਾ ਰੋਸਟ ਕਰ ਲਓ, ਤਵੇ ਤੇ ਕਰ ਲਓ, ਹਨਾ। ਤੇ ਤਾਂ ਫਿਰ ਇਹਨਾਂ ਤਿੰਨਾਂ ਦਾ ਤੁਸੀਂ ਪਾਊਡਰ ਬਣਾ ਲਓ। ਫਿਰ ਇੱਕ ਚਮਚਾ ਸਵੇਰੇ, ਇੱਕ ਦੁਪਹਿਰੇ, ਇੱਕ ਸ਼ਾਮ ਨੂੰ, ਇਹਨੂੰ ਤਿੰਨ ਟਾਈਮ ਲੈਣਾ ਇਹ ਪਾਊਡਰ। ਗੈਸ ਬਣਦੀ ਹੈ, ਪੇਟ ਫੁੱਲਦਾ ਹੈ, ਸੁੱਕੀ ਖਾਂਸੀ ਹੈ, ਬਲਗਮ ਵਾਲੀ ਖਾਂਸੀ ਹੈ ਤੇ ਬਦਹਜ਼ਮੀ ਹੈ, ਸਭ ਰੋਗ ਇਹਦੇ ਨਾਲ ਠੀਕ ਹੋਣਗੇ, ਨੀਂਦ ਵੀ ਅੱਛੀ ਆਊਗੀ, ਸਮਝ ਗਏ ਨਾ? ਤੇ ਜਿਵੇਂ ਅੱਖਾਂ ਦਾ ਜਲਣਾ ਉਹ ਵੀ ਠੀਕ ਹੋਊਗਾ, ਅੱਖਾਂ ਦੀ ਰੋਸ਼ਨੀ ਇਹਦੇ ਨਾਲ ਵਧੂਗੀ। ਇਸ ਫੱਕੀ ਨਾਲ ਉੱਪਰ ਲਿਖੇ ਜਿੰਨੇ ਮੈਂ ਤੁਹਾਨੂੰ ਰੋਗ ਦੱਸੇ ਨੇ ਸਾਰੇ ਠੀਕ ਹੋਣਗੇ, ਨਾ ਤੁਹਾਡੀ ਗੈਸ ਬਣੇ, ਨਾ ਨੀਂਦ ਆਉਂਦੀ ਨੀਂਦ ਆਊਗੀ, ਪੇਟ ਨਹੀਂ ਫੁੱਲੂਗਾ, ਠੀਕ ਹੈ ਨਾ? ਤੇ ਹੁਣ ਤੁਸੀਂ ਲਿਖ ਲਿਆ ਨਾ, ਤੇ ਧਿਆਨ ਨਾਲ ਇਸ ਨੁਕਤੇ ਨੂੰ ਆਪਣੀ ਡਾਇਰੀ ਤੇ ਲਿਖ ਲਿਆ। ਤੇ ਹੁਣ ਤੁਸੀਂ ਦੁਬਾਰਾ ਵੀਡੀਓ ਖੋਲ੍ਹ ਕੇ ਜੇ ਨਹੀਂ ਕੋਈ ਸਮਝ ਆਈ ਦੁਬਾਰਾ ਫੇਰ ਦੇਖ ਲਿਓ। ਤੇ ਲੋ ਧੰਨਵਾਦ ਮੇਰਾ ਵੀਡੀਓ ਦੇਖਣ ਲਈ ਤੇ ਮੇਰਾ ਨੁਕਤਾ ਦੇਖਣ ਲਈ। ਤੇ ਕੱਲ੍ਹ ਨੂੰ ਫੇਰ ਮਿਲਾਂਗੇ ਨਵਾਂ ਨੁਕਤਾ ਤੇ ਨਵੇਂ ਗੀਤ ਨਾਲ। ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ।